ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਬਜ਼ ਦੀ, ਵੀ ਲੈਟਰਿਨ ਨਹੀਂ ਆਉਂਦੀ, ਟੱਟੀ ਨਹੀਂ ਆਉਂਦੀ, ਜਿਨ੍ਹਾਂ ਨੂੰ ਕਬਜ਼ ਹੋ ਜਾਂਦੀ। ਬੜੀ ਭੈੜੀ ਬਿਮਾਰੀ, ਇਹਦੇ ਨਾਲ ਬਵਾਸੀਰ ਦੀ ਉਤਪਤੀ ਹੁੰਦੀ ਹੈ। ਤੋ ਹੋਰ ਇਹਦੇ ਨਾਲ ਕੀ ਕੀ ਨੁਕਸਾਨ ਇਹਦੇ? ਟੱਟੀ ਨਾ ਆਉਣ ਦੇ ਕਈ ਕਾਰਨ ਹੋ ਸਕਦੇ ਆ। ਕਬਜ਼ ਕਰਨ ਵਾਲੀਆਂ ਚੀਜ਼ਾਂ ਖਾਣ ਕਰਕੇ ਅੰਤੜੀਆਂ ਖੁਸ਼ਕ ਹੋ ਜਾਂਦੀਆਂ ਹਨ ਅਤੇ ਸੁਦਾ ਬਣ ਜਾਂਦਾ ਹੈ, ਕਬਜ਼ ਹੋ ਜਾਂਦੀ ਹੈ। ਦੋ ਦੋ ਤਿੰਨ ਤਿੰਨ ਦਿਨ ਦਿਨ ਬਾਅਦ ਲੈਟਰਿਨ ਆਉਂਦੀ ਹੈ। ਸਿਰ ਦਰਦ, ਬਵਾਸੀਰ, ਸੁਸਤੀ, ਸ਼ਰਾਬ ਅਧਿਕ ਵਰਤੋਂ ਕਰਕੇ ਵੀ ਕਬਜ਼ ਹੋ ਸਕਦੀ। ਜਿਹੜੇ ਸ਼ਰਾਬ ਪੀਂਦੇ ਉਹਨਾਂ ਨੂੰ ਵੀ ਕਬਜ਼ ਹੋ ਸਕਦੀ। ਖੁਸ਼ਕੀ ਜਿਹੜੀ ਹੈ ਨਾ ਅੰਦਰ, ਉਹਦੇ ਨਾਲ ਕਬਜ਼ ਜਿਹੜੀ ਬਹੁਤ ਜਲਦੀ ਹੁੰਦੀ। ਤੋ ਇਹਦਾ ਇਲਾਜ ਉਪਾਅ ਕੀ ਦੱਸਦੇ ਸ਼੍ਰੀ ਮੇਘਰਾਜ ਜੀ? ਇੱਥੇ ਲਿਖਿਆ ਵਾ, ਸਰਨਾ ਪੱਤਰ ਸ਼ੁੱਧ, ਭਾਵ ਡੰਡੀਆਂ ਦੀ, ਸਰਨਾ ਦੇ ਪੱਤਰ, ਪਿੱਛੇ ਜਿਹੜੀਆਂ ਛੋਟੀਆਂ ਡੰਡੀਆਂ ਹੁੰਦੀਆਂ ਉਹ ਲਾ ਲਓ, ਵੀਹ ਗ੍ਰਾਮ, ਸੌਂਫ ਵੀਹ ਗ੍ਰਾਮ, ਮਿਸ਼ਰੀ ਜਿਹੜੀ ਧਾਗੇ ਵਾਲੀ ਹੈ ਚਾਲੀ ਗ੍ਰਾਮ। ਇਹਨਾਂ ਨੂੰ ਕੁੱਟ ਛਾਣ ਕੇ ਰੱਖੋ, ਚੂਰਨ ਤਿਆਰ ਹੈ। ਤੇ ਇਹਦਾ ਕੀ ਵਰਤਣਾ ਕੀ ਹੈ? ਥੋੜਾ ਜਿਹਾ ਇੰਨਾ ਕੁ, ਦੋ ਕੁ ਚੁਟਕੀਆਂ ਰਾਤ ਨੂੰ ਗਰਮ ਦੁੱਧ ਨਾਲ ਖਾ ਲਓ ਤੇ ਚਾਹੇ ਗਰਮ ਪਾਣੀ ਨਾਲ ਖਾ ਲਓ। ਸਵੇਰੇ ਲੈਟਰਿਨ ਆਊਗੀ, ਕਬਜ਼ ਜਿਹੜੀ ਆ ਉਹ ਰਹੂਗੀ, ਕਬਜ਼ ਦੀਆਂ ਨਾਂ ਨਿਸ਼ਾਨ ਮਿਟਾ ਦੇਗੀ। ਇਹ ਇਸ ਤਰ੍ਹਾਂ ਦਾ ਚੂਰਨ ਹੈ, ਬਹੁਤ ਤੇਜ਼ ਤੇ ਵਧੀਆ ਚੂਰਨ ਦੇ ਕਬਜ਼ ਵਾਸਤੇ। ਇਹ ਸ਼੍ਰੀ ਮੁਨੀ ਮੇਘਰਾਜ ਜੀ ਆਪਾਂ ਨੂੰ ਇਹ ਦੱਸਦੇ ਆ। ਤੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।